ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਵੱਲੋਂ ਉਚਾਰਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ 19ਵੀਂ ਅਸ਼ਟਪਦੀ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸ਼ਲੋਕ। ਸਾਥ ਨਾ ਚਾਲੈ ਬਿਨ ਭਜਨ ਵਿਖਿਆ ਸਗਲੀ ਛਾਰ। ਪ੍ਰਭੂ ਦੇ ਭਜਨ ਤੋਂ ਬਿਨਾਂ ਹੋਰ ਕੋਈ ਸ਼ੈ ਮਨੁੱਖ ਦੇ ਨਾਲ ਨਹੀਂ ਜਾਂਦੀ। ਸਾਰੀ ਮਾਇਆ ਜੋ ਮਨੁੱਖ ਕਮਾਉਂਦਾ ਰਹਿੰਦਾ ਹੈ, ਜਗਤ ਤੋਂ ਜਾਣ ਵੇਲੇ ਇਸ ਦੇ ਵਾਸਤੇ ਸੁਆਹ ਸਮਾਨ ਹੈ। ਹਰ ਹਰ ਨਾਮ ਕਮਾਵਣਾ ਨਾਨਕ ਇਹ ਧਨ ਸਾਰ। ਹੇ ਨਾਨਕ, ਅਕਾਲ ਪੁਰਖ ਦਾ ਨਾਮ ਸਿਮਰਨ ਦੀ ਕਮਾਈ ਕਰਨਾ ਹੀ ਸਭ ਤੋਂ ਚੰਗਾ ਧਨ ਹੈ। ਇਹੀ ਮਨੁੱਖ ਦੇ ਨਾਲ ਨਿਭਦਾ ਹੈ। ਅਸ਼ਟਪਦੀ। ਸੰਤ ਜਨਾ ਮਿਲ ਕਰੋ ਵਿਚਾਰ। ਸੰਤਾਂ ਨਾਲ ਮਿਲ ਕੇ ਪ੍ਰਭੂ ਦੇ ਗੁਣਾਂ ਦਾ ਵਿਚਾਰ ਕਰੋ। ਏਕ ਸਿਮਰ ਨਾਮ ਆਧਾਰ। ਇੱਕ ਪ੍ਰਭੂ ਨੂੰ ਸਿਮਰੋ ਤੇ ਪ੍ਰਭੂ ਦੇ ਨਾਮ ਦਾ ਆਸਰਾ ਲਵੋ। ਅਵਰ ਉਪਾਵ ਸਭ ਮੀਤ ਵਿਸਾਰੋ। ਏ ਮਿੱਤਰ, ਹੋਰ ਸਾਰੇ ਹੀਲੇ ਛੱਡ ਦਿਓ। ਚਰਨ ਕਮਲ ਰਿੱਧ ਮਾਹਿ ਉਰ ਧਾਰੋ। ਚਰਨ ਕਮਲ ਰਿੱਧ ਮਹਿ ਉਰ ਧਾਰ, ਤੇ ਪ੍ਰਭੂ ਦੇ ਚਰਨ ਕਮਲ ਵਰਗੇ ਸੋਹਣੇ ਚਰਨ ਹਿਰਦੇ ਵਿੱਚ ਟਿਕਾਓ। ਕਰਨ ਕਾਰਨ ਸੋ ਪ੍ਰਭ ਸਮਰੱਥ। ਉਹ ਪ੍ਰਭੂ ਸਭ ਕੁਝ ਆਪ ਕਰਨ ਤੇ ਜੀਵਾਂ ਪਾਸੋਂ ਕਰਵਾਉਣ ਦੀ ਤਾਕਤ ਰੱਖਦਾ ਹੈ। ਦ੍ਰਿੜ ਕਰ ਗਹਿਓ ਨਾਮ ਹਰ ਵਥ। ਉਸ ਪ੍ਰਭੂ ਦਾ ਨਾਮ ਰੂਪੀ ਸੋਹਣਾ ਪਦਾਰਥ ਪੱਕਾ ਕਰਕੇ ਸਾਂਭ ਲਵੋ। ਇਹ ਧਨ ਸੰਚੈ ਹੋਵਹਿ ਭਗਵੰਤ। ਨਾਮ ਰੂਪ ਇਹ ਧਨ ਇਕੱਠਾ ਕਰੋ ਤੇ ਭਾਗਾਂ ਵਾਲੇ ਬਣੋ। ਸੰਤ ਜਨਾਂ ਕਾ ਨਿਰਮਲ ਮੰਤ। ਸੰਤਾਂ ਦਾ ਇਹੀ ਪਵਿੱਤਰ ਉਪਦੇਸ਼ ਹੈ। ਏਕ ਆਸ ਰਖੋ ਮਨ ਮਾਹੇ। ਆਪਣੇ ਮਨ ਵਿੱਚ ਇੱਕ ਪ੍ਰਭੂ ਦੀ ਆਸ ਰੱਖੋ। ਸਰਬ ਰੋਗ ਨਾਨਕ ਮਿਟ ਜਾਏ। ਹੇ ਨਾਨਕ, ਇਸ ਤਰ੍ਹਾਂ ਸਾਰੇ ਰੋਗ ਮਿਟ ਜਾਣਗੇ। ਜਿਸ ਧਨ ਕੋ ਚਾਰ ਕੁੰਠ ਉਠ ਧਾਵੈ। ਹੇ ਮਿੱਤਰ, ਜਿਸ ਧਨ ਦੀ ਖਾਤਰ ਤੂੰ ਚੌਹੀਂ ਪਾਸੇ ਉੱਠ ਦੌੜਦਾ ਹੈ, ਸੋ ਧਨ ਹਰ ਸੇਵਾ ਤੇ ਪਾਵੈ। ਉਹ ਧਨ ਤੂੰ ਪ੍ਰਭੂ ਦੀ ਸੇਵਾ ਤੋਂ ਲਏਗਾ। ਜਿਸ ਸੁਖ ਕੋ ਨਿਤ ਬਾਛੈ ਮੀਤ। ਹੇ ਮਿੱਤਰ, ਜਿਸ ਸੁੱਖ ਨੂੰ ਤੂੰ ਸਦਾ ਤਾਂਘਦਾ ਹੈ, ਸੋ ਸੁਖ ਸਾਧੂ ਸੰਗ ਪ੍ਰੀਤ। ਉਹ ਸੁੱਖ ਸੰਤਾਂ ਦੀ ਸੰਗਤ ਵਿੱਚ ਪਿਆਰ ਕੀਤਿਆਂ ਮਿਲਦਾ ਹੈ।
ਜਿਸ ਸੋਭਾ ਕੋ ਕਰਹਿ ਭਲੀ ਕਰਨੀ, ਜਿਸ ਸੋਭਾ ਦੀ ਖਾਤਰ ਤੂੰ ਨੇਕ ਕਮਾਈ ਕਰਦਾ ਹੈ, ਸੋ ਸੋਭਾ ਭਜ ਹਰਿ ਕੀ ਸਰਨੀ, ਉਹ ਸੋਭਾ ਖੱਟਣ ਲਈ ਤੂੰ ਅਕਾਲ ਪੁਰਖ ਦੀ ਸ਼ਰਨ ਪਓ। ਅਨਿਕ ਉਪਾਈ ਰੋਗ ਨਾ ਜਾਏ, ਜਿਹੜੇ ਹਉਮੈ ਦਾ ਰੋਗ ਅਨੇਕਾਂ ਹੀਲਿਆਂ ਨਾਲ ਦੂਰ ਨਹੀਂ ਹੁੰਦਾ। ਰੋਗ ਮਿਟੇ ਹਰ ਔਖਦ ਲਾਏ, ਉਹ ਰੋਗ ਪ੍ਰਭੂ ਦੇ ਨਾਮ ਰੂਪੀ ਦਵਾਈ ਵਰਤਿਆਂ ਮਿਟ ਜਾਂਦਾ ਹੈ। ਸਰਬ ਨਿਧਾਨ ਮੈਂ ਹਰ ਨਾਮ ਨਿਧਾਨ, ਸਾਰੇ ਦੁਨਿਆਵੀ ਖਜ਼ਾਨਿਆਂ ਵਿੱਚੋਂ ਪ੍ਰਭੂ ਦਾ ਨਾਮ ਵਧੀਆ ਖਜ਼ਾਨਾ ਹੈ। ਜਪ ਨਾਨਕ ਦਰਗਹਿ ਪਰਵਾਨ, ਹੇ ਨਾਨਕ, ਨਾਮ ਜਪ, ਦਰਗਾਹ ਵਿੱਚ ਕਬੂਲ ਹੋਵੇਂਗਾ। ਮਨ ਪ੍ਰਬੋਧੋ ਹਰਿ ਕੈ ਨਾਏ, ਆਪਣੇ ਮਨ ਨੂੰ ਪ੍ਰਭੂ ਦੇ ਨਾਮ ਨਾਲ ਜਗਾਓ। ਦਹ ਦਿਸ ਧਾਵੈ ਆਵੈ ਠਾਏ, ਨਾਮ ਦੀ ਬਰਕਤ ਨਾਲ ਦਸੀਂ ਪਾਸੇ ਦੌੜਦਾ ਇਹ ਮਨ ਟਿਕਾਣੇ ਆ ਜਾਂਦਾ ਹੈ। ਤਾ ਕੋ ਬਿਘਨ ਨ ਲਾਗੇ ਕੋਏ, ਉਸ ਮਨੁੱਖ ਨੂੰ ਕੋਈ ਔਕੜ ਨਹੀਂ ਪਾਉਂਦੀ। ਜਾ ਕੈ ਹਿਰਦੇ ਬਸੇ ਹਰਿ ਸੋਏ, ਜਿਸ ਦੇ ਹਿਰਦੇ ਵਿੱਚ ਉਹ ਪ੍ਰਭੂ ਵਸਦਾ ਹੈ। ਕਲ ਤਾਤੀ ਠਾਢਾ ਹਰਿ ਨਾਉ, ਕਲਯੁਗੀ ਤੱਤੀ ਅੱਗ ਹੈ, ਭਾਵ ਵਿਕਾਰ ਜੀਵਾਂ ਨੂੰ ਸਾੜ ਰਹੇ ਹਨ। ਪ੍ਰਭੂ ਦਾ ਨਾਮ ਠੰਡਾ ਹੈ, ਠੰਡਾ ਕਰਨ ਵਾਲਾ ਹੈ। ਸਿਮਰ ਸਿਮਰ ਸਦਾ ਸੁਖ ਪਾਉ, ਉਸ ਨੂੰ ਸਦਾ ਸਿਮਰੋ ਤੇ ਸੁਖ ਪਾਓ। ਭਉ ਬਿਨਸੈ ਪੂਰਨ ਹੋਏ ਆਸ, ਨਾਮ ਸਿਮਰਿਆਂ ਡਰ ਉੱਡ ਜਾਂਦਾ ਹੈ ਤੇ ਆਸ ਪੁੱਗ ਜਾਂਦੀ ਹੈ। ਭਾਵ ਨਾ ਹੀ ਮਨੁੱਖ ਆਸਾਂ ਬੰਨ੍ਹਦਾ ਫਿਰਦਾ ਹੈ ਤੇ ਨਾ ਹੀ ਉਹਨਾਂ ਆਸਾਂ ਦੇ ਟੁੱਟਣ ਦਾ ਕੋਈ ਡਰ ਹੁੰਦਾ ਹੈ। ਭਗਤ ਭਾਏ ਆਤਮ ਪ੍ਰਗਾਸ, ਕਿਉਂਕਿ ਪ੍ਰਭੂ ਦੀ ਭਗਤੀ ਨਾਲ ਪਿਆਰ ਕੀਤਿਆਂ ਆਤਮਿਕ ਚਮਕ ਪੈਦਾ ਹੁੰਦੀ ਹੈ। ਤਿਤ ਘਰ ਜਾਏ ਬਸੇ ਅਬਿਨਾਸੀ, ਜੋ ਸਿਮਰਦਾ ਹੈ ਤੇ ਉਸ ਹਿਰਦੇ ਘਰ ਵਿੱਚ ਅਬਿਨਾਸੀ ਪ੍ਰਭੂ ਆ ਵਸਦਾ ਹੈ। ਕਹੋ ਨਾਨਕ ਕਾਟੀ ਜਮ ਫਾਸੀ, ਹੇ ਨਾਨਕ, ਆਖ ਕਿ ਨਾਮ ਜਪਿਆਂ ਜਮਾਂ ਦੀ ਫਾਹੀ ਕੱਟੀ ਜਾਂਦੀ ਹੈ। ਤਤ ਵਿਚਾਰ ਕਹੇ ਜਨ ਸਾਚਾ, ਜੋ ਮਨੁੱਖ ਪਾਰਬ੍ਰਹਮ ਦੀ ਸਿਫਤ ਰੂਪ ਸੋਚ ਸੋਚਦਾ ਹੈ, ਉਹ ਸੱਚਮੁੱਚ ਮਨੁੱਖ ਹੈ।
ਜਨਮ ਮਰੈ ਸੋ ਕਾਚੋ ਕਾਚਾ। ਪਰ ਜੋ ਜੰਮ ਕੇ ਨਿਰਾ ਮਰ ਜਾਂਦਾ ਹੈ ਤੇ ਬੰਦਗੀ ਨਹੀਂ ਕਰਦਾ, ਉਹ ਨਿਰੋਲ ਕੱਚਾ ਹੈ। ਆਵਾਗਮਨ ਮਿਟੇ ਸਭ ਸੇਵ। ਪ੍ਰਭੂ ਦਾ ਸਿਮਰਨ ਕੀਤਿਆਂ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਆਪ ਤਿਆਗ ਸਰਨ ਗੁਰਦੇਵ। ਆਪਾ ਭਾਵ ਛੱਡ ਕੇ ਸਤਿਗੁਰੂ ਦੀ ਸ਼ਰਨੀ ਪੈ ਕੇ ਜਨਮ ਮਰਨ ਦਾ ਗੇੜ ਮੁੱਕਦਾ ਹੈ। ਇਉ ਰਤਨ ਜਨਮ ਕਾ ਹੋਏ ਉਧਾਰ। ਇਸ ਤਰ੍ਹਾਂ ਕੀਮਤੀ ਮਨੁੱਖਾ ਜਨਮ ਸਫਲ ਹੋ ਜਾਂਦਾ ਹੈ। ਹਰ ਹਰ ਸਿਮਰ ਪ੍ਰਾਨ ਆਧਾਰ। ਤਾਂ ਤੇ ਪ੍ਰਭੂ ਨੂੰ ਸਿਮਰ, ਇਹੀ ਪ੍ਰਾਨਾਂ ਦਾ ਆਸਰਾ ਹੈ। ਇਨਕ ਉਪਾਵ ਨਾ ਛੂਟਣ ਹਾਰੈ। ਅਨੇਕਾਂ ਹੀਲੇ ਕੀਤਿਆਂ ਆਵਾਗਮਨ ਤੋਂ ਬਚ ਨਹੀਂ ਸਕੀਦਾ। ਸਿਮਰਤ ਸਾਸਤਰ ਵੇਦ ਵਿਚਾਰੈ। ਸਿਮਰਤੀਆਂ, ਸ਼ਾਸਤਰ, ਵੇਦ ਆਦਿਕ ਵਿਚਾਰਿਆਂ ਆਵਾਗਮਨ ਤੋਂ ਛੁਟਕਾਰਾ ਨਹੀਂ ਹੁੰਦਾ। ਹਰ ਕੀ ਭਗਤ ਕਰਹਿ ਮਨ ਲਾਏ। ਮਨ ਲਾ ਕੇ ਕੇਵਲ ਪ੍ਰਭੂ ਦੀ ਹੀ ਭਗਤੀ ਕਰੋ। ਮਨ ਬੰਛਤ ਨਾਨਕ ਫਲ ਪਾਏ। ਜੋ ਭਗਤੀ ਕਰਦਾ ਹੈ, ਹੇ ਨਾਨਕ, ਉਸ ਨੂੰ ਮਨ ਇੱਛਾ ਫਲ ਮਿਲ ਜਾਂਦਾ ਹੈ। ਸੰਗ ਨਾ ਚਾਲਸ ਤੇਰੇ ਧਨਾ। ਹੇ ਮੂਰਖ ਮਨ, ਤੇਰੇ ਧਨ ਤੇਰੇ ਨਾਲ ਨਹੀਂ ਜਾ ਸਕਦਾ। ਤੂੰ ਕਿਉ ਲਪਟਾਵੈ ਮੂਰਖ ਮਨਾ। ਤੂੰ ਕਿਉਂ ਇਸ ਨੂੰ ਜੱਫਾ ਮਾਰੀ ਬੈਠਾ ਹੈ? ਸੁਤ ਮੀਤ ਕੁਟੰਬ ਔਰ ਬਨਿੰਤਾ। ਪੁੱਤਰ, ਮਿੱਤਰ, ਪਰਵਾਰ ਤੇ ਇਸਤਰੀ, ਇਹ ਸਾਰੀ ਮਾਇਆ ਹੈ। ਇਨ ਤੇ ਕਹੋ ਤੁਮ ਕਵਣ ਸਨਾਥਾ। ਇਹਨਾਂ ਵਿੱਚੋਂ ਦੱਸ ਕੌਣ ਤੇਰੇ ਸਾਥ ਦੇਣ ਵਾਲਾ ਹੈ? ਅੰਤ ਸਮੇਂ ਇਹਨਾਂ ਵਿੱਚੋਂ ਕਿਸੇ ਨੇ ਸਾਥ ਨਹੀਂ ਦੇਣਾ। ਰਾਜ ਰੰਗ ਮਾਇਆ ਵਿਸਥਾਰ। ਮਾਇਆ ਦੇ ਅਡੰਬਰ, ਰਾਜ ਤੇ ਰੰਗ ਰਲੀਆਂ। ਇਨ ਤੇ ਕਹੋ ਕਵਣ ਛੁਟਕਾਰ। ਦੱਸੋ ਇਹਨਾਂ ਵਿੱਚੋਂ ਕਿਸ ਨੇ ਨਾਲ ਮੋਹ ਪਾਇਆ ਹੈ? ਸਦਾ ਲਈ ਮਾਇਆ ਤੋਂ ਖਲਾਸੀ ਮਿਲ ਸਕਦੀ ਹੈ। ਅਸ ਹਸਤੀ ਰਥ ਅਸਵਾਰੀ। ਘੋੜੇ, ਹਾਥੀ, ਰਥਾਂ ਦੀ ਸਵਾਰੀ ਕਰਨੀ। ਝੂਠਾ ਡੱਫ ਝੂਠ ਪਸਾਰੀ। ਇਹ ਸਭ ਝੂਠਾ ਦਿਖਾਵਾ ਹੈ। ਇਹ ਅਡੰਬਰ ਰਚਾਉਣ ਵਾਲਾ ਵੀ ਬਿਸਨਾਹਾਰ ਹੈ। ਜਿਨ ਦੀਏ ਤਿਸ ਬੂਝੇ ਨਾ ਬਿਗਾਨਾ।
ਮੂਰਖ ਮਨੁੱਖ ਉਸ ਪ੍ਰਭੂ ਨੂੰ ਨਹੀਂ ਪਛਾਣਦਾ ਜਿਸ ਨੇ ਇਹ ਸਾਰੇ ਪਦਾਰਥ ਦਿੱਤੇ ਹਨ। ਤੇ ਨਾਮ ਵਿਸਾਰ ਨਾਨਕ ਪਛਤਾਨਾ, ਨਾਮ ਨੂੰ ਭੁਲਾ ਕੇ ਹੇ ਨਾਨਕ ਆਖ ਪਛਤਾਉਂਦਾ ਹੈ। ਉਹ ਮਨੁੱਖ ਅਖੀਰ ਤੇ ਪਛਤਾਉਂਦਾ ਹੈ ਜਿਹੜਾ ਨਾਮ ਨੂੰ ਭੁਲਾ ਦਿੰਦਾ ਹੈ। ਗੁਰ ਕੀ ਮਤ ਤੂੰ ਲੇ ਇਆਨੇ, ਏ ਅਣਜਾਣ, ਸਤਿਗੁਰੂ ਦੀ ਮੱਤ ਲੈ ਕੇ, ਭਾਵ ਸਿੱਖਿਆ ਤੇ ਤੁਰ। ਭਗਤ ਬਿਨਾ ਬਹੁ ਡੂਬੈ ਸਿਆਣੇ, ਬੜੇ ਸਿਆਣੇ ਸਿਆਣੇ ਬੰਦੇ ਵੀ ਭਗਤੀ ਤੋਂ ਬਿਨਾਂ ਵਿਕਾਰਾਂ ਵਿੱਚ ਹੀ ਡੁੱਬ ਰਹੇ ਹਨ, ਡੁੱਬ ਜਾਂਦੇ ਹਨ। ਹਰ ਕੀ ਭਗਤ ਕਰਹਿ ਮਨ ਮੀਤ, ਹੇ ਮਿੱਤਰ ਮਨ, ਪ੍ਰਭੂ ਦੀ ਭਗਤੀ ਕਰ। ਨਿਰਮਲ ਹੋਏ ਤੁਮਾਰੋ ਚੀਤ, ਇਸ ਤਰ੍ਹਾਂ ਤੇਰੀ ਸੁਰਤ ਪਵਿੱਤਰ ਹੋ ਜਾਵੇਗੀ, ਇਹ ਬੁੱਧੀ ਪਵਿੱਤਰ ਹੋ ਜਾਏਗੀ। ਸੁਰਤ ਬੁੱਧੀ ਇੱਕ ਚੀਜ਼ ਹੀ ਹੈ। ਚਰਨ ਕਮਲ ਰਾਖੋ ਮਨ ਮਾਹੇ, ਪ੍ਰਭੂ ਦੇ ਚਰਨ ਵਰਗੇ ਸੋਹਣੇ ਚਰਨ ਆਪਣੇ ਮਨ ਵਿੱਚ ਪਰੋ ਰੱਖ। ਜਨਮ ਜਨਮ ਕੇ ਕਿਲਬਿਖ ਜਾਏ, ਇਸ ਤਰ੍ਹਾਂ ਕਈ ਜਨਮਾਂ ਦੇ ਪਾਪ ਨਾਸ਼ ਹੋ ਜਾਣਗੇ। ਆਪ ਜਪੋ ਅਵਰਾ ਨਾਮ ਜਪਾਵੋ, ਪ੍ਰਭੂ ਦਾ ਨਾਮ ਤੂੰ ਆਪ ਵੀ ਜਪ ਤੇ ਹੋਰਨਾਂ ਨੂੰ ਲਈ ਜਪਾ, ਹੋਰਨਾਂ ਨੂੰ ਜਪਣ ਲਈ ਪ੍ਰੇਰਨਾ ਦੇ। ਸੁਨਤ ਕਹਿਤ ਰਹਿਤ ਗਤ ਪਾਵੋ, ਨਾਮ ਸੁਣਦਿਆਂ, ਉਚਾਰਦਿਆਂ ਤੇ ਨਿਰਮਲ ਰਹਿਣੀ ਰਹਿੰਦਿਆਂ ਉੱਚੀ ਅਵਸਥਾ ਬਣ ਜਾਏਗੀ। ਸਾਰ ਭੂਤ ਸਤ ਹਰ ਕੋ ਨਾਉ, ਪ੍ਰਭੂ ਦਾ ਨਾਮ ਹੀ ਸਭ ਪਦਾਰਥਾਂ ਤੋਂ ਉੱਤਮ ਪਦਾਰਥ ਹੈ। ਸਹਿਜ ਸੁਭਾਇ ਨਾਨਕ ਗੁਣ ਗਾਓ, ਤਾਂ ਤੇ ਹੇ ਨਾਨਕ, ਆਤਮਾ ਅਡੋਲਤਾ ਵਿੱਚ ਟਿਕ ਕੇ ਪ੍ਰੇਮ ਨਾਲ ਪ੍ਰਭੂ ਦੇ ਗੁਣ ਗਾ। ਗੁਣ ਗਾਵਤ ਤੇਰੀ ਉਤਰਸ ਮੈਲ, ਪ੍ਰਭੂ ਦੇ ਗੁਣ ਗਾਉਂਦਿਆਂ ਤੇਰੀ ਵਿਕਾਰਾਂ ਦੀ ਮੈਲ ਉਤਰ ਜਾਏਗੀ। ਬਿਨਸ ਜਾਏ ਹਉਮੈ ਬਿਖ ਫੈਲ, ਤੇ ਹਉਮੈ ਰੂਪ ਵਿਹੁ ਦਾ ਖਿਲਾਰਾ ਵੀ ਮਿਟ ਜਾਏਗਾ। ਹੋਏ ਅਚਿੰਤ ਬਸੇ ਸੁਖ ਨਾਲ, ਤੂੰ ਬੇਫਿਕਰ ਹੋ ਜਾਏਗਾ ਤੇ ਤੇਰਾ ਜੀਵਨ ਸੁੱਖ ਨਾਲ ਬਤੀਤ ਹੋਵੇਗਾ। ਸਾਸ ਗਰਾਸ ਹਰ ਨਾਮ ਸਮਾਲ, ਦਮ ਬੈ ਦਮ ਪ੍ਰਭੂ ਦੇ ਨਾਮ ਨੂੰ ਯਾਦ ਕਰ। ਛਾਡ ਸਿਆਣਪ ਸਗਲੀ ਮਨਾ, ਹੇ ਮਨ, ਸਾਰੀਆਂ ਚਤੁਰਾਈਆਂ ਛੱਡ ਦੇ। ਸਾਧ ਸੰਗ ਪਾਵੈ ਸੱਚ ਧਨਾ, ਸਦਾ ਨਾਲ ਨਿਭਣ ਵਾਲਾ ਧਨ ਸਤਸੰਗ ਵਿੱਚ ਮਿਲੇਗਾ। ਹਰ ਪੂੰਜੀ ਸੰਚ ਕਰਹਿ ਵਿਵਹਾਰ, ਪ੍ਰਭੂ ਦੇ ਨਾਮ ਦੀ ਰਾਸ ਇਕੱਠੀ ਕਰ, ਇਹੀ ਵਿਹਾਰ ਹੈ।
ਈਹਾ ਸੁਖ ਦਰਗਹਿ ਜੈਕਾਰ। ਇਸ ਜੀਵਨ ਵਿੱਚ ਸੁੱਖ ਮਿਲੇਗਾ, ਪ੍ਰਭੂ ਦੀ ਦਰਗਾਹ ਵਿੱਚ ਆਦਰ ਹੋਵੇਗਾ। ਸਰਬ ਨਿਰੰਤਰ ਏਕੋ ਦੇਖ। ਸਭ ਜੀਵਾਂ ਦੇ ਅੰਦਰ ਇੱਕ ਅਕਾਲ ਪੁਰਖ ਨੂੰ ਹੀ ਵੇਖ। ਕਹੋ ਨਾਨਕ ਜਾ ਕੈ ਮਸਤਕ ਲੇਖ। ਪਰ ਹੇ ਨਾਨਕ, ਇਹ ਕੰਮ ਉਹੀ ਮਨੁੱਖ ਕਰਦਾ ਹੈ ਜਿਸ ਦੇ ਮੱਥੇ ਉੱਤੇ ਭਾਗ ਹਨ, ਜਿਹਦੇ ਭਾਗਾਂ 'ਚ ਲਿਖਿਆ ਹੁੰਦਾ ਹੈ। ਏਕੋ ਜਪ ਏਕੋ ਸਲਾਹ। ਇੱਕ ਪ੍ਰਭੂ ਨੂੰ ਜਪ ਤੇ ਇੱਕ ਪ੍ਰਭੂ ਦੀ ਹੀ ਸਿਫਤ ਕਰ। ਏਕ ਸਿਮਰਨ ਏਕੋ ਮਨ ਆਹ। ਇੱਕ ਨੂੰ ਸਿਮਰ ਤੇ ਹੇ ਮਨ, ਇੱਕ ਪ੍ਰਭੂ ਦੇ ਮਿਲਣ ਦੀ ਤਾਂਘ ਰੱਖ। ਏਕਸ ਕੇ ਗੁਣ ਗਾਓ ਅਨੰਤ। ਇੱਕ ਪ੍ਰਭੂ ਦੇ ਹੀ ਗੁਣ ਗਾ। ਮਨ ਤਨ ਜਾਪ ਏਕ ਭਗਵੰਤ। ਮਨ ਵਿੱਚ ਤੇ ਸਰੀਰ ਇੰਦਰੀਆਂ ਦੀ ਰਾਹੀਂ ਇੱਕ ਭਗਵਾਨ ਨੂੰ ਹੀ ਜਪ। ਏਕੋ ਏਕ ਏਕ ਹਰ ਆਪ। ਸਭ ਥਾਈਂ ਪ੍ਰਭੂ ਆਪ ਹੀ ਹੈ। ਪੂਰਨ ਪੂਰ ਰਹਿਆ ਪ੍ਰਭ ਵਿਆਪ। ਪੂਰਨ ਪੂਰ ਰਹਿਓ ਪ੍ਰਭ ਵਿਆਪ। ਸਭ ਜੀਵਾਂ ਵਿੱਚ ਪ੍ਰਭੂ ਹੀ ਵਸ ਰਿਹਾ ਹੈ। ਅਨਿਕ ਵਿਸਥਾਰ ਏਕ ਤੇ ਭਏ। ਜਗਤ ਦੇ ਅਨੇਕਾਂ ਖਿਲਾਰੇ ਇੱਕ ਪ੍ਰਭੂ ਤੋਂ ਹੀ ਹੋਏ ਹਨ। ਇੱਕ ਅਰਾਧ ਪ੍ਰਾਸ਼ਤ ਗਏ। ਇੱਕ ਪ੍ਰਭੂ ਨੂੰ ਸਿਮਰਿਆਂ ਪਾਪ ਨਾਸ ਹੋ ਜਾਂਦੇ ਹਨ। ਮਨ ਤਨ ਅੰਤਰ ਏਕ ਪ੍ਰਭ ਰਾਤਾ। ਜਿਸ ਮਨੁੱਖ ਦੇ ਮਨ ਤੇ ਸਰੀਰ ਵਿੱਚ ਇੱਕ ਪ੍ਰਭੂ ਹੀ ਪਰੋਇਆ ਗਿਆ ਹੈ। ਗੁਰ ਪ੍ਰਸਾਦ ਨਾਨਕ ਇਕ ਜਾਤਾ। ਹੇ ਨਾਨਕ, ਉਸ ਨੇ ਗੁਰੂ ਦੀ ਕਿਰਪਾ ਨਾਲ ਉਸ ਇੱਕ ਪ੍ਰਭੂ ਨੂੰ ਪਛਾਣ ਲਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਆਪਣੀ 19ਵੀਂ ਅਸ਼ਟਪਦੀ ਸ੍ਰੀ ਸੁਖਮਨੀ ਸਾਹਿਬ ਜੀ ਦੀ। ਗੁਰੂ ਦੀ ਬਾਣੀ ਦੀ ਵਿਚਾਰ ਕਰਦਿਆਂ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਬਖਸ਼ਣਯੋਗ ਹੈ। ਗੁਰੂ ਰੂਪੀ ਸਾਧ ਸੰਗਤ ਆਪ ਵੀ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।